ਤੇ ਮੇਰਾ ਮੂਲੇ ਆਲ ਜੇ ਜੀ ਗੱਲ ਹੋਈ ਹੈ ਦੱਸਿਓ ਸਾਰੀ ਟੂ ਸਾਰੇ ਇਹ ਕਹੇ ਜੇ ਇਟਾ ਕੁੜੀ ਦੀ ਗੱਲ ਹੋਈ ਜੇ ਮੁੰਡੇ ਨਾਲ ਮਰਦੇ ਗਏ ਜੇ ਆਈ ਇਹਨੇ ਮੋਟਰਸਾਈਕਲ ਉਤਰ ਕੇ ਗਾਲੇ ਲੱਗੇ ਕਰਨਾ ਉਹਨਾਂ ਨੇ ਮਿੰਟੋ ਮਿੰਟ ਪਿਸਤਲ ਆਪਣਾ ਲੋਡ ਕਰਕੇ ਸਾਡੇ ਤੇ ਫਾਇਰ ਸਿੱਧੇ ਚਲਾ ਦਿੱਤੇ ਉਹਨਾਂ ਨੇ ਮੌਕਾ ਵੀ ਨਹੀਂ ਦਿੱਤਾ ਗੱਲ ਕਰਨ ਦਾ ਘੱਟ ਕਿੱਥੇ ਲੱਗੀ ਸੀ ਸਰ ਮੇਰੇ ਘੋਟੇ ਤੇ ਲੱਗੀ ਜੀ ਕਿਹਦੇ ਨਾਲ ਕਹੇ ਤੁਸੀਂ ਮੁੰਡੇ ਨਾਲ ਸਾਹ ਸਿੰਘ ਦੇ ਨਾਲ ਕਹੇ ਜੇ ਤੇ ਆ ਚੱਲ ਫਾਇਰ ਹੋਇਆ ਜੀ ਦੋ ਸਲਾ ਇੱਕ ਝਗੜਾ ਕੁੜੀ ਦਾ ਹੀ ਕੁੜੀ ਦੇ ਚਿਲ ਸਨੈ ਕੋਈ ਉਹ ਕਾਰਗੁਰ ਕਹਿੰਦੇ ਰੰਜੇ ਪਾਸ਼ੀ ਉਹਨੇ ਫੋਨ ਲਾ ਕੇ ਕਹਿੰਦਾ ਵੀ ਇੱਥੇ ਆ ਰਹਾ ਤੇਨਾ ਵੇਖਣਾ ਉਦਾ ਇਦੋ ਦਾ ਜਿਹਨਾਂ ਦਾ ਝਗੜਾ ਆਇਆ ਸੀ ਪਿੰਡ ਦੇ ਹੀ ਯਾਰ ਨਾ ਨਾ ਉਹ ਬੰਦੇ ਤਰੰਤ ਆ ਰਹੇ ਕਿੰਨੇ ਜਾਣੇ ਆਏ ਉਹ ਤਿੰਨ ਜਾਣੇ ਆਏ ਸਪਲੈਂਡਰ ਬਹੁਤ ਸਾਰੇ ਪਿਸਤੌਲ ਇੱਕੋ ਹੀ ਇੱਕੋ ਪਿਸਤੌਲੀ ਪਿਸਤੌਲ ਵੀ ਦੋ ਨੰਬਰ ਤਾਂ ਮਿਲ ਕੇ ਆਣੇ ਤੇ ਇਹਨਾਂ ਨੂੰ ਸੰਭਿਆਈ ਉਹ ਲੈਣ ਆਪਣੇ ਚਾਚੇ ਕਾਇ ਜਾਣ ਹਾਲੇ ਮੈਂ ਗਿਆ ਮੋਰ ਸਾਹੋਂ ਉੱਤਰਿਆ ਨਹੀਂ ਤੇ ਮੋਰ ਸਾਹੋਂ ਉੱਤਰਨਾ ਪਹਿਲਾ ਮੋਰ ਸਾਹੋਂ ਉਤਰਿਆ ਉਹਨੇ ਗੋਲੀ ਚਲਾਤੀ। ਕੋਈ ਸਮਝ ਕੋਈ ਬਾਜੀ। ਆ ਦੋ ਇਹ ਹਾਂਜੀ ਦੋ ਪਿਆਰ ਹੋਈ। ਕਾਰਨ ਕੀ ਹੈ? ਮੁੰਡੇ ਤੇ ਲੱਗਾ ਮੇਰੇ ਚਾਚੇ ਦੇ ਪੈਰ ਤੋਂ ਗੋਲੇ ਨੇ ਤੇ ਇੱਕ ਮੇਰੇ ਲੱਗਾ ਬੱਚੀ। ਉਹ ਵੀ ਉਹ ਪਤਾ ਨਹੀਂ ਇਹਨਾਂ ਦੀ ਕੋਈ ਝਗੜਾ ਹੋਇਆ ਸੀ। ਜਿਹੜੇ ਮਾਚੇ ਦਾ ਚਾਚੇ ਦੇ ਮੁੰਡੇ ਨਾਲ ਝਗੜਾ ਹੋਇਆ ਸੀ। ਕਿ ਨਾਲ ਆਪਾਂ ਚ ਪਤਾ ਨਹੀਂ ਕੀ ਗੱਲ ਬਾਤ ਹੋਈ। ਉਹਨਾਂ ਦਾ ਤਰਨ ਕਾਰਨ। ਤੁਹਾਡਾ ਨਾਮ ਪਤਾ ਨਹੀਂ ਸਰ ਮੇਰਾ ਨਾਮ ਹੋਵੇ ਵੀ ਇਹ ਵੀ ਇਹਨਾਂ ਦੇ ਨਾਲ ਆਏ ਆ। ਕਿੰਨਾ ਹਾਲ ਨਸਰ ਮੋਰਚਾ ਨਾਲ ਉੱਤਰ ਨਹੀਂ ਲੱਗਾ ਤਾਂ ਉਹਨਾਂ ਨੇ ਪੈਂਦਿਆ ਕੋਈ ਚੋਲ ਸੀ ਡਿਪਲਾਈਟਿੰਗ ਸੀ ਤੀਨ ਨਹੀਂ ਸੀ ਉਹ ਆ ਦੋ ਹੀ ਕੰਮ ਸੀ ਤੁਹਾਡੇ ਕਿਥੋਂ ਲੱਗੇ ਹੋ ਆ ਦੋ ਜਣ ਲੱਗੇ ਹੋ ਕੋਈ ਕੰਮ ਨਹੀਂ ਕਰੀਏ ਤਾਂ ਕੋਈ ਨਹੀਂ ਆ ਜਨ ਇਨਫੋਰਮੇਸ਼ਨ ਆਈ ਹੈ ਇੱਕ ਜੀ ਦੋ ਵਿਅਕਤੀ ਹੋਏ ਦਾਕਲ ਜੀ ਕਾਰਪੋਰੇਟ ਹਸਪੀਟਲ ਅਰਧਿਆਲ ਤੇ ਰਾਹੁਲਿਆ ਪਿੰਡ ਮੂਲਿਆਵਾਲ ਤੋਂ ਆ ਇਹਨਾਂ ਦਾ ਲੜਾਈ ਝਗੜਾ ਹੋਇਆ ਵਾ ਇਹਨਾਂ ਦੇ ਬਿਆਨ ਦਰਜ ਕਰਨ ਲਈ ਆ ਲੜਾਈ ਕਿਹੜੀ ਗੱਲੋਂ ਕਿਹੜਾ ਤੌ ਨਾਲ ਝਗੜਾ ਇਹਨਾਂ ਦਾ ਇਹ ਤਾਂ ਬਿਆਨ ਦਰਜ ਕਰਕੇ ਵੇਖਦੇ ਹਾਂ ਜੀ ਜੋ ਝਗੜਾ ਹੈ ਦੋ ਫਾਇਰ ਹੋਇਆ ਜੀ ਇੱਕ ਤੇ ਗੋਡੇ ਤੇ ਥੱਲੇ ਲੱਗਾ ਜੀ ਇੱਕ ਪੱਖੀ ਤੇ ਹਾਂਜੀ ਵੇਖਦੇ ਹਾਂ ਸਰ ਇਹ ਬਿਆਨ ਦਰਜ ਕਰਕੇ ਵੇਨੇ ਅੱਜ ਮੌਕੇ ਜਾ ਕੇ ਬਿਆਨ ਦਰਜ ਕਰਨਾ ਜੀ ਇਹ ਜੇ ਬਿਆਨ ਤੋਂ ਬਾਅਦ ਮੈਂ ਦੱਸਾਂ ਜੀ ਦੋ ਜਣੇ ਆਏ ਜੀ ਇੱਕ ਦੋ ਜਣੇ ਤੇ ਪਹਿਲਾਂ ਜਿਹੜਾ ਪੇਸ਼ੈਂਟ ਆਇਆ ਉਹ ਨਾਮ ਸੀ ਘਰਾਹੂ ਸਨੋ ਵੀ ਸਾਤਾ ਸਿੰਘ ਇਹ ਮੁੱਲਿਆਵਲ ਰਹਿਣ ਵਾਲਾ ਏ ਆਰ ਗੋਸਾ ਤੋਂ ਪਹਿਲਾਂ ਕੀ ਹੋਇਆ ਇਹ छाਤੀ ਵਿੱਚ ਗੋਲੀ ਗੋਲੀ ਮਾਰਨ ਤੋਂ ਨਿਕਲ ਗਈ ਤੇ ਆਪਰੇ ਐਕਸਰੇ ਕਰਵਾਇਆ ਐਕਸਰੇ ਦੇ ਬਾਅਦ ਇਹਨੂੰ ਇਹ ਤਾਂ ਸਹੀ ਕਿ ਗਰਾ ਮਾਰ ਸਾਰਾ ਪਟ ਰਹਾ ਤਾਂ ਤੂੰ ਅੱਗੇ ਦਾ ਟ੍ਰੀਟਮੈਂਟ ਜੋ ਵੀ ਕਰਾਣਾ ਹੈਗਾ ਵਾ ਉਹ ਆਪਾਂ ਨੂੰ ਸਕੈਨ ਕਰਵਾ ਕੇ ਕੀ ਹਾਲਾਤ ਹੋਰੇ ਬਾਰੇ ਕੋਈ ਕਰਦੇ ਆਣੇ ਦੱਸਿਆ ਨਹੀਂ ਕਿ ਕਰਵਾਣਾ ਨਹੀਂ ਕਰਵਾਣਾ ਔਰ ਤੋਂ ਬਾਅਦ ਥੋੜੀ ਫਿਰ ਬਾਦਿਰੇ ਚਾਚੇ ਦਾ ਮੁੰਡਾ ਆਇਆ ਉਹਦਾ ਨਾਮ ਹੈ ਗਰデア ਸੀ ਸਾਨੂੰ ਉਸ ਤਨਾਮ ਸੀ ਔਰ ਇਹ ਖੱਬੇ ਗੋਡੇ ਤੇ ਗੋਲੀ ਵੱਜੀਦੀ ਹੈ ਉਹਦੇ ਗੋਡੇ ਦਾ ਐਕਸਰੇ ਕਰਾਇਆ ਵਾ ਔਰ ਗੋਡੇ ਵਿੱਚ ਗੋਲੀ ਦਾ ਸ਼ਰਾ ਹੈਗਾ ਵਾ ਜੋ ਕਿ ਜਿਆਦਾ ਸੀਰੀਅਸ ਹੈ ਉਹਨਾਂ ਨੇ ਵੀ ਅੱਜ ਸਕੈਨ ਵੱਲੋਂ ਕਹਿ ਆਇਆ ਕਿ ਆਇਆ ਗਿਆ ਜਲਦੀ ਕਰ ਦਿਓ ਆਪਣਾ ਸੋਟ ਤਾਂ ਕਿ ਆਪਣਾ ਸਕੈਨ ਕਰਾ ਕੇ ਟਰੀਟਮੈਂਟ ਕਰਾਈਏ ਕੋਈ ਹੋਰ ਇਨਫੈਕਸ਼ਨ ਨਾ ਹੋ ਜਾਵੇ ਕਰੋਨਾ ਵਾਲਾ ਵੀ ਹੈ ਤਾਂ ਕੋਈ ਆਪਣਾ ਪਰਸਮਲ ਜਵਾ ਨਾ ਕਰੇ ਇਸ ਤੇ ਬਹੁਤ ਹਾਲਾਤ ਤੇ ਦੋਵੇਂ ਠੀਕ ਹੈ ਬਟ ਆਉਣ ਵਾਲਾ ਟਾਈਮ ਨਾ ਉੱਥੇ ਸੀਰੀਅਸਲੀ ਹੋ ਸਕਦਾ ਹੈ ਵੀ ਇਨਫੈਕਸ਼ਨ ਆ ਉਹ ਕਦੀ ਵੀ ਫੈਲ ਸਕਦੀ ਹੈ ਜੇ ਲੋੜ ਜਦ ਦੀ ਹਰ ਨਾ ਦਿੱਤਾ ਗਿਆ ਤਾਂ ਫਿਰ ਸੀਰੀਅਸਲੀ ਹੋ ਸਕਦਾ ਹੈ